ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਅੱਠਵਾਂ ਤਿਕੋਣਮਿਤੀ ਬਾਰੇ ਜਾਣ ਪਛਾਣ, ਅਭਿਆਸ ਨੰਬਰ ਅੱਠ ਪੁਆਇੰਟ ਤਿੰਨ ਤੇ ਇਹਦਾ ਚੌਥਾ ਸਵਾਲ ਤੇ ਇਸ ਸਵਾਲ ਦੇ ਪਹਿਲੇ ਤਿੰਨ ਭਾਗ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਦੇ ਸਾਰੇ ਭਾਗਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਤੇ ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਇਹ ਸੂਤਰਾਂ ਦੀ ਸੂਚੀ ਜਿਹਦਾ ਸਕਰੀਨਸ਼ਾਟ ਲੈ ਕੇ ਰੱਖ ਲਓ ਜਾਂ ਕਾਗਜ਼ ਤੇ ਵੱਡਾ ਵੱਡਾ ਲਿਖ ਕੇ ਆਪਣੀ ਕੰਧ ਤੇ ਚਿਪਕਾ ਲਓ। ਬਾਰ-ਬਾਰ ਦੇਖੋ, ਬਾਰ-ਬਾਰ ਲਿਖੋ ਤੇ ਇਹਨਾਂ ਨੂੰ ਪਾਣੀ ਵਾਂਗੂ ਕੰਠ ਕਰ ਲਓ। ਤੇ ਦੂਜੀ ਸੂਚੀ ਇਹਨਾਂ ਸੂਤਰਾਂ ਦੀ ਹੈਗੀ ਹੈ, ਬੀਜ ਗਣਿਤਿਕ ਸਰਵਸਮਤਾਵਾਂ ਜਿਹੜੀਆਂ ਹੈਗੀਆਂ ਨੇ, ਇਹਨਾਂ ਦੀ ਵਰਤੋਂ ਵੀ ਇਹਨਾਂ ਸਵਾਲਾਂ ਵਿੱਚ ਹੋਏਗੀ। ਸੋ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਤੁਸੀਂ ਸਮਝ ਲਓ ਤੇ ਕੰਠ ਕਰ ਲਓ। ਆਓ ਦੇਖੀਏ ਸਵਾਲ। ਸਵਾਲ ਹੈ ਬੱਚਿਓ, ਕਹਿੰਦੇ ਹੇਠਾਂ ਦਿੱਤੀਆਂ ਸਰਵਸਮਤਾਵਾਂ ਜਾਂ ਤਤਸਮਕਾਂ ਸਿੱਧ ਕਰੋ ਜਿੱਥੇ ਉਹ ਕੋਣ ਜਿਨ੍ਹਾਂ ਲਈ ਵਿਅੰਜਕਾਂ ਪਰਿਭਾਸ਼ਿਤ ਨਹੀਂ ਪਰਿਭਾਸ਼ਿਤ ਹਨ ਉਹ ਨਿਊਨ ਕੋਣ ਹਨ। ਵੀ ਜਿਹੜੇ ਕੋਣ ਹੈਗੇ ਨੇ ਏ ਡੀ ਥੀਟਾ, ਜਿਹੜੇ ਕੋਣ ਆਉਂਦੇ ਨੇ ਉਹ ਨਿਊਨ ਕੋਣ ਨੇ, ਨੱਬੇ ਡਿਗਰੀ ਨੇ ਜਾਂ ਨੱਬੇ ਡਿਗਰੀ ਤੋਂ ਘੱਟ ਨੇ। ਜਿੱਥੇ ਪਰਿਭਾਸ਼ਿਤ ਨਹੀਂ ਹੈ ਉੱਥੇ ਨੱਬੇ ਤੋਂ ਘੱਟ ਨੇ, ਨਹੀਂ ਤੇ ਨੱਬੇ ਤੱਕ। ਠੀਕ ਹੈ ਜੀ, ਅੱਗੇ ਚਲੀਏ। ਹੁਣ ਸਵਾਲ ਪਹਿਲਾ ਭਾਗ ਹੈ ਬੱਚਿਓ, ਕੋਸੀਕੈਂਟ ਥੀਟਾ ਘਟਾ ਕੋਟ ਥੀਟਾ ਪੂਰੇ ਦਾ ਵਰਗ ਇਹ ਬਰਾਬਰ ਹੈ ਇੱਕ ਘਟਾ cos theta ਬਟਾ ਇੱਕ ਜਮਾ cos theta. ਜਿਹੜੇ ਬੱਚੇ ਹੁਣ ਤੁਹਾਨੂੰ ਸੂਤਰਾਂ ਦੀ ਸੂਚੀ ਦਿੱਤੀ ਉਹ ਸਾਰਿਆਂ ਦੀ ਵਰਤੋਂ ਇੱਥੇ ਹੋਏਗੀ। ਸੋ ਖੱਬਾ ਪਾਸਾ ਲੈਣੇ ਪਹਿਲੇ ਹੈਗਾ ਕੋਸੀਕੈਂਟ ਥੀਟਾ ਘਟਾ ਕੋਟ ਥੀਟਾ ਪੂਰੇ ਦਾ ਵਰਗ। ਸੋ cos ਕੋਸੀਕੈਂਟ ਥੀਟਾ ਕਿਹਦੇ ਬਰਾਬਰ ਹੁੰਦਾ ਹੈ? ਇੱਕ ਬਟਾ sin theta. ਤੇ ਕੋਟ ਥੀਟਾ ਕਿਹਦੇ ਬਰਾਬਰ ਹੁੰਦਾ ਹੈ? cos theta ਬਟਾ sin theta. ਘਟਾ ਦਾ ਚਿੰਨ੍ਹ ਇੱਥੇ ਹੈਗਾ ਹੀ ਹੈ। ਸੋ ਪੂਰੇ ਦਾ ਵਰਗ, ਇਹ ਵਰਗ ਦਾ ਨਿਸ਼ਾਨ ਲਾਤਾ। ਹੁਣ ਬੱਚਿਓ ਚਲੋ ਅਸੀਂ ਇਹਦਾ ਲਵਾਂਗੇ ਐਲਸੀਐਮ ਲਵਾਂਗੇ ਤੇ ਐਲਸੀਐਮ sin theta ਹੀ ਆਉਂਦਾ, ਠੀਕ ਹੈ ਨਾ। ਇਹਨਾਂ ਨੇ ਪੂਰੇ ਦਾ ਵਰਗ ਹੈਗਾ, ਸੌਰੀ ਪਹਿਲੇ ਪੂਰੇ ਦਾ ਵਰਗ ਲੈਂਦੇ ਹਾਂ। ਤੇ ਹਾਂ, ਇਹ ਮਤਲਬ ਕਿ ਥੱਲੇ ਵੀ sin theta ਹੈ, ਇੱਥੇ ਵੀ sin theta, ਇੱਥੇ ਵੀ sin theta ਹੈ। ਸੋ ਜਦੋਂ ਅਸੀਂ ਐਲਸੀਐਮ ਲਵਾਂਗੇ ਤੇ ਇਕੱਲਾ sin theta ਤੇ ਉੱਪਰ ਆ ਜਾਏਗਾ ਇੱਕ ਘਟਾ cos theta. ਕੋਈ ਗੁਣਾ ਜਮਾ ਇਹ ਮਤਲਬ ਕਿ ਕੋਈ ਗੁਣਾ ਭਾਗ ਦਾ ਕਿਤੇ ਰੌਲਾ ਨਹੀਂ ਹੈਗਾ, ਕਿਉਂਕਿ ਇੱਥੇ ਵੀ sin theta ਹੈ, ਇੱਥੇ ਵੀ sin theta ਹੈ। ਇਹ ਦੋਨਾਂ ਜਿਹੜੇ ਪਦ ਨੇ, ਦੋਨੋਂ ਪਦ ਨੇ, ਉਹਨਾਂ ਦਾ ਹਰ ਇੱਕੋ ਜਿਹਾ ਹੀ ਹੈਗਾ। ਸੋ ਇਹ ਹੋ ਜਾਏਗਾ ਇੱਕ ਘਟਾ cos theta ਤੇ ਇੱਥੇ ਪੂਰੇ ਦਾ ਵਰਗ ਹੈਗਾ, ਸੋ ਅਸੀਂ ਵੱਖਰਾ ਕਰਕੇ ਲਿਖ ਦਿੱਤਾ ਇੱਕ ਘਟਾ cos theta ਪੂਰੇ ਦਾ ਵਰਗ ਤੇ ਥੱਲੇ sin theta ਪੂਰੇ ਦਾ ਵਰਗ। ਠੀਕ ਹੈ। ਹੁਣ ਇਹਨੂੰ ਜਦੋਂ ਅਸੀਂ ਕੋਣ ਦਾ ਵਰਗ ਕਰਦੇ ਹਾਂ ਤੇ ਫਿਰ ਉਹ sin ਦੇ ਬਾਅਦ ਵਰਗ ਲੱਗਦਾ ਹੈ, cos ਦੇ ਬਾਅਦ ਵਰਗ ਲੱਗਦਾ ਹੈ। ਬ੍ਰੈਕਟ ਹਟਾ ਕੇ ਕੋਣ ਦੇ ਉੱਤੇ ਵਰਗ ਦਾ ਨਿਸ਼ਾਨ ਨਹੀਂ ਆਉਂਦਾ, ਇਹਦੇ ਉੱਤੇ ਵਰਗ ਦਾ ਨਿਸ਼ਾਨ ਆਉਂਦਾ, tan ਤੇ, cot ਤੇ, secant ਤੇ। ਠੀਕ ਹੈ। ਸੋ ਇੱਕ ਘਟਾ cos theta ਪੂਰੇ ਦਾ ਵਰਗ ਤੇ sin square theta. ਤੇ ਵਜ੍ਹਾ sin square theta ਕਿਹਦੇ ਬਰਾਬਰ ਹੁੰਦਾ ਹੈ? ਇੱਕ ਘਟਾ cos square theta.
ਸੂਤਰਾਂ ਦੇ ਵਿੱਚ ਇਹ ਲਿਖਿਆ ਹੈ ਸਾਰਾ, ਤਾਂ ਹੀ ਮੈਂ ਤੁਹਾਨੂੰ ਕਿਹਾ ਸੂਤਰ ਚੰਗੀ ਤਰ੍ਹਾਂ ਸਮਝ ਲਓ ਤੇ ਪੜ੍ਹ ਲਓ। ਸੋ ਸਾਈਨ ਸਕੁਅਰ ਥੀਟਾ ਬਰਾਬਰ ਹੋ ਗਿਆ ਇੱਕ ਘਟਾ cos square theta. ਹੁਣ ਬੱਚਿਓ, ਇੱਕ ਘਟਾ cos square theta ਨੂੰ ਮੈਂ ਇੱਕ ਵਰਗ ਘਟਾ cos ਵਰਗ ਥੀਟਾ ਲਿਖ ਸਕਦਾ, ਇੱਕ ਨੂੰ ਮੈਂ ਇੱਕ ਵਰਗ ਲਿਖ ਸਕਦਾ। ਹੁਣ ਬੱਚਿਓ, ਸਾਡਾ ਇਹ ਵਾਲਾ ਸੂਤਰ ਵਰਤਿਆ ਜਾਏਗਾ। ਸੋ ਇਹ ਬਣ ਜਾਏਗਾ ਇੱਕ ਘਟਾ cos theta ਗੁਣਾ ਇੱਕ ਜਮਾ cos theta, ਤੇ ਇਹ ਵਰਗ ਹੈਗਾ, ਤੇ ਇੱਕ ਘਟਾ cos theta ਨੂੰ ਦੋ ਵਾਰ ਲਿਖ ਦਾਂਗਾ, ਇੱਕ ਘਟਾ cos theta, ਇੱਕ ਘਟਾ cos theta. ਹੁਣ ਤੁਸੀਂ ਦੇਖੋ ਬੱਚਿਓ ਕੀ ਹੋ ਰਿਹਾ ਇੱਥੇ ਕਿ ਇਹ ਇੱਕ ਘਟਾ cos theta ਇਹ ਵਾਲਾ ਤੇ ਇੱਕ ਘਟਾ cos theta ਇਹ ਵਾਲਾ, ਇਹ ਕੱਟ ਗਏ। ਸੋ ਮੇਰੇ ਕੋਲ ਕੀ ਬਚਿਆ? ਇੱਕ ਘਟਾ cos theta, ਇੱਕ ਜਮਾ cos theta, ਤੇ ਕਿਹਦੇ ਬਰਾਬਰ ਹੈ? ਇਹ ਜਿਹੜਾ ਮੈਨੂੰ ਚਾਹੀਦਾ ਸੀਗਾ, ਇਹ ਸੱਜੇ ਪਾਸੇ ਦੇ ਬਰਾਬਰ ਹੈ। ਸੋ ਸਾਡਾ ਸਿੱਧ ਹੋ ਗਿਆ। ਅਗਲਾ ਭਾਗ ਦੇਖੀਏ। ਅਗਲਾ ਭਾਗ ਹੈ cos a ਬਟਾ ਇੱਕ ਜਮਾ sin a, ਫਿਰ ਜਮਾ ਇੱਕ ਜਮਾ sin a ਬਟਾ cos a, ਇਹ ਬਰਾਬਰ ਹੈਗਾ ਦੋ secant a ਦੇ। ਸੋ ਖੱਬਾ ਪਾਸਾ ਲੈਂਦੇ ਹਾਂ, cos a ਬਟਾ ਇੱਕ ਜਮਾ sin a ਜਮਾ ਇੱਕ ਜਮਾ sin a ਬਟਾ cos a। ਸੋ ਲਘੁੱਤਮ ਲੈ ਲਿਆ, ਇਦਾਂ ਪੂਰਾ ਖਿੱਚਿਆ ਤੇ ਇਹ ਬਣ ਗਿਆ cos a bracket ਵਿੱਚ ਇੱਕ ਜਮਾ sin a। ਇੱਕ ਜਮਾ sin a ਦੇ ਨਾਲ ਜਿਹੜੇ ਇਹਨੂੰ ਭਾਗ ਕੀਤਾ ਤੇ ਇਕੱਲਾ cos a ਬਚਿਆ। ਸੋ ਇੱਥੇ ਆ ਗਿਆ cos ਵਰਗ a, cos ਵਰਗ a ਆ ਗਿਆ। ਜਿਹੜੇ ਇਹਨਾਂ ਭਾਗ ਕੀਤਾ ਤੇ ਇੱਕ ਜਮਾ sin a ਬਚ ਗਿਆ। ਸੋ ਇੱਕ ਜਮਾ sin a ਨੂੰ ਜਦੋਂ ਇਹਨਾਂ ਗੁਣਾ ਕੀਤਾ ਤੇ ਬਣ ਗਿਆ ਇੱਕ ਜਮਾ sin a ਪੂਰੇ ਦਾ ਵਰਗ। ਠੀਕ ਹੈ। ਹੁਣ cos ਵਰਗ a ਇਹ ਲਿਖ ਲਿਆ ਤੇ ਇਹਨੂੰ ਖੋਲ ਦਿੱਤਾ। ਹੁਣ ਇੱਕ ਵਰਗ ਜਮਾ ਦੋ sin a ਤੇ ਜਮਾ sin ਵਰਗ a, ਤੇ ਥੱਲੇ cos a ਇੱਕ ਜਮਾ sin a ਉਸੇ ਤਰ੍ਹਾਂ। ਹੁਣ ਬੱਚਿਓ, sin ਵਰਗ a ਨੂੰ ਇੱਥੇ ਲੈ ਆਂਦਾ, cos ਵਰਗ a ਜਮਾ sin ਵਰਗ a ਇੱਥੇ ਲੈ ਆਂਦਾ, sin ਵਰਗ a, ਤੇ ਇੱਕ ਇੱਕ ਹੈ ਇੱਕ ਵਰਗ ਦਾ ਇੱਕ ਇਹ ਬਣ ਗਿਆ ਤੇ ਜਮਾ ਦੋ sin a। ਠੀਕ ਹੈ। ਹੁਣ ਬੱਚਿਓ, cos ਵਰਗ a ਜਮਾ sin ਵਰਗ a ਕਿਹਦੇ ਬਰਾਬਰ ਹੁੰਦਾ ਹੈ? ਇਹ ਇੱਕ ਦੇ ਬਰਾਬਰ ਹੁੰਦਾ ਹੈ। ਸੋ ਇੱਥੇ ਇੱਕ ਲਿਖ ਦਿੱਤਾ, ਫਿਰ ਇੱਕ ਇਹ ਵਾਲਾ ਲਿਖਿਆ ਹੀ ਸੀ, ਇਹ ਵਾਲਾ ਸੀਗਾ ਜਿਹੜਾ, ਤੇ ਜਮਾ ਦੋ sin a, ਥੱਲੇ ਉੱਦਾਂ ਹੀ ਚੱਲਦਾ ਪਿਆ, ਹਰ ਹਰ ਦੇ ਵਿੱਚ ਕੋਈ ਬਦਲਾਅ ਨਹੀਂ ਆ ਰਿਹਾ। ਸੋ ਇੱਕ ਜਮਾ ਇੱਕ ਕਿੰਨਾ ਹੁੰਦਾ? ਦੋ। ਸੋ ਇਹ ਬਣ ਗਿਆ ਦੋ ਜਮਾ ਦੋ sin a ਬਟਾ cos a ਇੱਕ ਜਮਾ sin a। ਹੁਣ ਬੱਚਿਓ, ਦੋ ਕਾਮਨ ਲੈ ਲਿਆ, ਸਾਂਝਾ ਬਾਹਰ ਆ ਗਿਆ ਦੋ, ਤੇ ਬ੍ਰੈਕਟ ਪਾਇਆ, ਇਹ ਬਣ ਗਿਆ ਇੱਕ ਜਮਾ sin a। ਹੁਣ ਬੱਚਿਓ ਦੇਖੋ ਕੀ ਹੋਇਆ, ਇੱਕ ਜਮਾ sin a ਅੰਸ਼ ਵਿੱਚੋਂ ਤੇ ਇੱਕ ਜਮਾ sin a ਹਰ ਵਿੱਚੋਂ ਇਹ ਕੱਟ ਗਿਆ। ਸੋ ਸਾਡੇ ਕੋਲ ਕੀ ਬਚਿਆ? ਦੋ ਬਟਾ cos a। ਸੋ ਦੋ ਬਟਾ cos a ਤੇ ਇੱਕ ਬਟਾ cos a ਕਿਹਦੇ ਬਰਾਬਰ ਹੁੰਦਾ ਹੈ? Secant a। ਸੋ ਇਹ ਬਣ ਗਿਆ ਦੋ secant a ਬਰਾਬਰ ਸੱਜਾ ਪਾਸਾ। ਸੋ ਸਾਡਾ ਇਹ ਸਵਾਲ ਵੀ ਹੋ ਗਿਆ, ਅਸੀਂ ਸਿੱਧ ਕਰਤਾ ਕਿ ਖੱਬਾ ਪਾਸਾ ਸੱਜਾ ਪਾਸਾ ਬਰਾਬਰ ਨੇ, ਭਾਵ ਸਰਵ ਸਮਤਾਵਾਂ ਜਿਹੜੀਆਂ ਉਹ ਸਿੱਧ ਹੋ ਗਈ। ਅੱਗੇ ਚਲੀਏ।
ਹੁਣ ਬੱਚਿਓ ਤੀਜਾ ਭਾਗ, tan theta ਬਟਾ ਇੱਕ ਘਟਾ cot theta ਜਮਾ cot theta ਬਟਾ ਇੱਕ ਘਟਾ tan theta ਬਰਾਬਰ ਇੱਕ ਜਮਾ secant theta cosecant theta. ਸੋ ਬੜਾ ਵਧੀਆ ਸਵਾਲ ਹੈ ਬੱਚਿਓ। ਸੋ ਜਦੋਂ tan cot ਇੱਦਾਂ ਜ਼ਿਆਦਾ ਆ ਜਾਣ ਤੇ ਜੇ ਸਿੱਧੇ ਢੰਗ ਨਾਲ ਨਾ ਹੋਵੇ ਤੇ ਫਿਰ ਕੀ ਕਰੀਦਾ? Tan theta ਨੂੰ sin theta ਬਟਾ cos theta ਤੇ cot theta ਨੂੰ cos theta ਬਟਾ sin theta 'ਚ ਤਬਦੀਲ ਕਰ ਲਓ, ਉਹਨਾਂ ਸਰਲ ਹੋ ਜਾਂਦਾ ਹੈ। ਸੋ ਖੱਬਾ ਪਾਸਾ tan theta ਨੂੰ sin theta ਬਟਾ cos theta ਤੇ ਇੱਕ ਘਟਾ cos theta ਬਟਾ sin theta cot theta ਨੂੰ ਬਦਲ ਲਿਆ ਤੇ ਜਮਾ cot theta cos theta ਬਟਾ sin theta ਤੇ ਆ ਗਿਆ ਇੱਕ ਘਟਾ sin theta ਬਟਾ cos theta ਬਣ ਗਿਆ tan theta। ਠੀਕ ਹੈ, tan theta ਨੂੰ ਇਹਦੇ ਬਰਾਬਰ ਲਿਖ ਇਹਦੇ ਲਿਖ ਲਿਆ। ਹੁਣ ਬੱਚਿਓ ਦੇਖੋ ਕਿ ਅਸੀਂ ਥੋੜਾ ਹੁਣ ਇਹਨੂੰ ਕਰਦੇ ਹਾਂ, ਕੀ ਕਹਿੰਦੇ, sin theta ਬਟਾ cos theta ਤੇ ਇਹਦਾ ਜਿਹੜੇ ਥੱਲੇ ਵਾਲੇ ਦਾ ਐਲਸੀਐਮ ਲਿਆ ਆਪਣਾ ਹਰ ਦਾ ਹਰ ਦਾ ਜਿਹੜੇ sin theta ਉੱਪਰ ਆ ਕੇ ਇਹਨਾਂ ਗੁਣਾ ਹੋ ਗਿਆ sin theta ਘਟਾ cos theta ਤੇ ਬਟਾ sin theta, ਕਿਉਂਕਿ ਇਹ cos theta ਕੱਲਾ cos theta ਦੇ ਉੱਤੇ ਦਾ ਭਾਗ ਕਰ ਰਿਹਾ sin theta. ਤੇ ਹੁਣ ਕੀ ਹੋਏਗਾ? ਇਹ ਜਿਹੜੇ ਪੂਰਾ ਇੱਥੇ ਲੈ ਜਾਂਗੇ sin bracket ਪਾ ਕੇ sin theta ਘਟਾ cos theta ਬਟਾ sin theta ਤੇ ਜਮਾ ਇਹ cos theta ਨੂੰ ਫਿਰ ਇੱਥੇ ਇਹਨਾਂ ਗੁਣਾ ਕਰਾਂਗੇ cos theta ਘਟਾ sin theta ਬਟਾ cos theta। ਇੱਥੇ ਹੁਣ ਅਸੀਂ ਬ੍ਰੈਕਟ ਪਾ ਦਿੱਤਾ ਤਾਂ ਕਿ ਇਹਦਾ ਮਤਲਬ ਕਿ ਪੂਰੇ ਨੂੰ ਇਹ cos theta ਭਾਗ ਕਰਦਾ ਪਿਆ। ਠੀਕ ਹੈ ਜੀ। ਹੁਣ ਅਸੀਂ ਥੋੜਾ ਜਿਹਾ ਸਰਲ ਕਰ ਦਿੰਦੇ ਹਾਂ, ਕਿਉਂਕਿ ਅੰਸ਼ ਵਿੱਚ ਵੀ ਇਹ ਭਿੰਨ ਹੈਗੀ ਹੈ ਤੇ ਹਰ ਦੇ ਵਿੱਚ ਵੀ ਭਿੰਨ ਹੈਗੀ ਹੈ। ਸੋ ਇਹ ਜਿਹੜਾ ਅੰਸ਼ ਹੈਗਾ sin theta ਬਟਾ cos theta, ਕਿਉਂਕਿ ਇਹ ਭਾਗ ਕਰ ਰਿਹਾ ਤੇ ਗੁਣਾ ਦਾ ਨਿਸ਼ਾਨ ਲਾ ਕੇ ਇਹ ਜਿਹੜਾ ਥੱਲੜਾ ਉੱਪਰ ਆ ਜਾਏਗਾ, ਇਹ ਥੱਲੇ ਆ ਜਾਏਗਾ। ਸੋ sin theta ਬਟਾ sin theta ਘਟਾ cos theta ਹੋ ਜਾਏਗਾ, ਜਮਾ ਦਾ ਨਿਸ਼ਾਨ ਆ ਗਿਆ। ਇਸੇ ਤਰ੍ਹਾਂ cos theta ਬਟਾ sin theta ਗੁਣਾ ਇਹ cos theta ਉੱਪਰ ਆ ਜਾਏਗਾ ਇੱਥੇ ਤੇ ਥੱਲੇ ਰਹਿ ਜਾਏਗਾ cos theta ਘਟਾ sin theta। ਹੁਣ sin theta ਗੁਣਾ sin theta sin square theta ਤੇ cos theta ਗੁਣਾ sin theta ਘਟਾ cos theta, ਇੱਦਾਂ ਲਿਖ ਲਿਆ। ਜਮਾ ਦਾ ਨਿਸ਼ਾਨ, cos theta ਗੁਣਾ cos theta cos square theta ਤੇ sin theta ਨੂੰ ਇਹਨਾਂ ਗੁਣਾ ਕਰਕੇ ਇਹਦੇ ਨਾਲ ਲਿਖ ਦਿੱਤਾ sin theta cos theta ਘਟਾ sin theta। ਅੱਗੇ ਹੋਰ ਚੱਲਦੇ ਹਾਂ। ਇਸ ਚੀਜ਼ ਨੂੰ ਮੈਂ ਅੱਗੇ ਅਗਲੀ ਸਲਾਈਡ 'ਚ ਫੇਰ ਦੁਬਾਰਾ ਲਿਖ ਦਿੰਦਾ ਤਾਂ ਕਿ ਲੜੀ ਜੁੜੀ ਰਵੇ। ਸੋ ਇਹ ਬੱਚਿਓ ਜੋ ਪਹਿਲੇ ਲਿਖਿਆ ਸੀਗਾ ਉਹ ਮੈਂ ਇੱਥੇ ਲਿਖ ਦਿੱਤਾ। ਹੁਣ ਬੱਚਿਓ ਚੇਤਾ ਕਰੋ, ਦੇਖੋ ਧਿਆਨ ਨਾਲ ਦੇਖੋ ਅਸੀਂ ਕਿੱਦਾਂ ਦਿਮਾਗ ਆਪਣਾ ਵਰਤਣਾ ਹੈ ਹਿਸਾਬ ਦਾ ਸਵਾਲ ਕਰਨ ਲੱਗੇ। ਇਹ ਹੈਗਾ sin theta ਘਟਾ cos theta ਤੇ ਇਹ ਹੈਗਾ cos theta ਘਟਾ sin theta। ਬਈ ਇਹ ਦੋਨੋਂ ਬਰਾਬਰ ਨਹੀਂ ਹੈਗੇ। ਜੇ ਦੋਨੋਂ ਬਰਾਬਰ ਹੋ ਜਾਣ ਤੇ ਫਿਰ ਮੈਨੂੰ ਲਘੁੱਤਮ ਲੈਣਾ ਸੌਖਾ ਹੋ ਜਾਏਗਾ। ਸੋ ਮੈਂ ਕੀ ਕਰਾਂਗਾ, sin theta ਘਟਾ cos theta ਇਹਨੂੰ ਬਣਾਉਣ ਲਈ ਮੈਂ ਕੀ ਕਰਾਂਗਾ, ਇਹ sin theta ਘਟਾ cos theta ਜਿਹੜੇ ਕਰੀਦਾ ਤੇ ਫਿਰ ਇੱਥੇ ਦਾ ਚਿੰਨ੍ਹ ਕੀ ਹੁੰਦਾ, ਘਟਾ ਹੋ ਜਾਏਗਾ। ਦੇਖੋ a ਘਟਾ b ਬਰਾਬਰ a ਘਟਾ b ਨੂੰ ਜੇ ਮੈਂ b ਘਟਾ a ਕਰਨਾ ਹੋਵੇ ਤੇ ਕੀ ਕਰੀਦਾ, ਬਾਹਰ ਰਿਣਾਤਮਕ ਚਿੰਨ੍ਹ, ਘਟਾ ਦਾ ਚਿੰਨ੍ਹ ਲਗਾ ਦੇਈਦਾ। ਇਹ ਤੁਸੀਂ ਚੇਤਾ ਰੱਖਣਾ ਬੱਚਿਓ, A ਘਟਾ B ਬਰਾਬਰ ਘਟਾ ਦਾ ਨਿਸ਼ਾਨ ਪਾ ਕੇ ਬ੍ਰੈਕਟ ਵਿੱਚ B ਘਟਾ A। ਸੋ ਬੱਚਿਓ, ਮੈਂ ਇਹ cos theta ਘਟਾ sin theta ਨੂੰ ਕਰਤਾ sin theta ਘਟਾ cos theta, ਬਦਲ ਦਿੱਤਾ ਤੇ ਇੱਥੇ ਜਮਾ ਦਾ ਨਿਸ਼ਾਨ ਘਟਾ ਬਣ ਗਿਆ। ਇਹ ਬੜਾ ਹੀ ਮਹੱਤਵਪੂਰਨ ਬੱਚਿਓ ਪੜਾਅ ਹੈਗਾ ਗਣਿਤ ਦੇ ਵਿੱਚ, ਬੜਾ ਕੰਮ ਆਉਂਦਾ। ਤੇ ਜੇ ਇਹ ਸਾਨੂੰ ਨਾ ਪਤਾ ਹੋਵੇ ਤੇ ਕੀ ਬੱਚੇ ਜਿਹੜੇ ਨੂੰ ਸਵਾਲ ਆਉਂਦੇ ਵੀ ਪੜ੍ਹਾਈ 'ਚ ਠੀਕ ਵੀ ਹੈਗੇ ਨੇ, ਉਹ ਵਿਚਾਰੇ ਫਸ ਜਾਂਦੇ ਨੇ। ਸੋ ਇਹ ਨਿੱਕੀ ਨਿੱਕੀ ਬਰੀਕ ਗੱਲਾਂ ਜਿਹੜੀਆਂ ਤੁਹਾਨੂੰ ਸਿੱਖਣ ਨੂੰ ਮਿਲ ਰਹੀਆਂ, ਇਹਨਾਂ ਨੂੰ ਬੜੇ ਧਿਆਨ 'ਚ ਆਪਣੇ ਟਿਕਾ ਕੇ ਰੱਖਣਾ। ਹੁਣ ਅਸੀਂ ਲਘੁੱਤਮ ਲਵਾਂਗੇ। ਹੁਣ ਲਘੁੱਤਮ ਲੈਣ ਨਾਲ ਬੱਚਿਓ ਕੀ ਹੋਇਆ? Cos theta, sin theta ਇਹ ਤੇ ਹੈਗੇ ਨੇ ਵੱਖਰੇ ਵੱਖਰੇ, ਸੋ ਗੁਣਾ ਹੋਣਗੇ, ਪਰ ਇਹ sin theta ਘਟਾ cos theta, sin theta ਘਟਾ cos theta ਇਹ ਸਾਂਝਾ ਹੈ, ਸੋ ਇਹ ਇੱਕ ਵਾਰੀ ਆਏਗਾ sin theta ਘਟਾ cos theta। ਹੁਣ ਜਦੋਂ ਇਹਦੇ ਨਾਲ ਇਹ ਸਾਰੇ ਨੂੰ ਭਾਗ ਕੀਤਾ ਤੇ ਕੀ ਬਚਿਆ ਇੱਥੇ? ਇਕੱਲਾ sin theta। So sin theta sin square theta ਨਾਲ ਗੁਣਾ ਹੋ ਕੇ ਕੀ ਬਣ ਗਿਆ? Sin cube theta, ਘਣ ਥੀਟਾ। ਇਸੀ ਤਰ੍ਹਾਂ ਇਹਦੇ ਨਾਲ ਜਦੋਂ ਇਹਨੂੰ ਭਾਗ ਕੀਤਾ ਤੇ ਸਾਰੇ ਕੱਟ ਗਏ, ਕੱਲਾ sin theta, ਕੱਲਾ cos theta ਬਚ ਗਿਆ, ਕਿਉਂਕਿ sin theta ਤੇ sin theta ਘਟਾ cos theta ਇਹਨਾਂ ਕੱਟ ਗਿਆ ਤੇ cos theta ਬਚਿਆ। ਸੋ cos theta ਨੂੰ ਜਿਹੜੇ cos square theta ਨਾਲ ਗੁਣਾ ਕੀਤਾ ਤੇ ਬਣੇ cos ਘਣ ਥੀਟਾ, cos cube theta ਬਣ ਗਿਆ। ਹੁਣ ਬੱਚਿਓ ਦੇਖੋ, ਉਹੀ ਸੂਤਰਾਂ ਦੀ ਮੈਂ ਤੁਹਾਨੂੰ ਕਿਹਾ ਵਰਤੋਂ ਹੋਏਗੀ। ਸੋ a cube ਘਟਾ b cube ਬਰਾਬਰ ਹੁੰਦਾ a ਘਟਾ b bracket ਪਾ ਕੇ a square ਜਮਾ b square ਜਮਾ ab। ਹੁਣ ਬੱਚਿਓ ਇੱਥੇ ਇਹ ਵਾਲਾ ਅਸੀਂ ਵਰਤਾਂਗੇ a cube ਘਟਾ b cube. ਸੋ ਇਹ ਬਣ ਗਿਆ sin theta ਘਟਾ cos theta bracket ਬੰਦ sin square theta ਜਮਾ cos square theta ਜਮਾ sin theta cos theta। ਇਹ ਵਾਲਾ ਇਹ ਵਾਲਾ ਸੂਤਰ ਵਰਤਿਆ, ਦੇਖੋ ਧਿਆਨ ਦੇ ਨਾਲ, ਇਹ ਵਾਲਾ ਉੱਪਰ ਅੰਸ਼ ਦੇ ਵਿੱਚ, ਠੀਕ ਹੈ। ਹੁਣ ਬੱਚਿਓ ਦੇਖੋ ਕੀ ਹੋਇਆ। ਹੁਣ ਪਹਿਲੇ ਤਾਂ ਇੱਥੇ ਸਾਡਾ ਇਹ ਕੰਮ ਸੌਖਾ ਹੋ ਗਿਆ ਕਿ ਇਹ sin theta ਘਟਾ cos theta ਤੇ ਇਹ sin theta ਘਟਾ cos theta ਕੱਟ ਗਿਆ, ਕੱਟ ਗਿਆ ਨਾ, ਠੀਕ ਹੈ। ਤੇ ਉਸ ਤੋਂ ਬਾਅਦ sin square theta ਜਮਾ cos square theta ਕਿਹਦੇ ਬਰਾਬਰ ਹੁੰਦਾ ਹੈ? ਇੱਕ ਦੇ ਬਰਾਬਰ ਹੁੰਦਾ ਹੈ। ਸੋ ਇੱਕ ਜਮਾ sin theta cos theta ਤੇ ਥੱਲੇ ਇਕੱਲਾ ਬਚ ਗਿਆ cos theta sin theta। ਹੁਣ ਬੱਚਿਓ ਇੱਥੇ ਜਮਾ ਦਾ ਨਿਸ਼ਾਨ ਹੈ, ਸੋ ਇਹ ਦੋਨਾਂ ਨੂੰ ਜੁਦਾ ਕਰ ਲੈਂਦੇ ਹਾਂ। ਇਹ ਬਣ ਗਿਆ ਇੱਕ ਬਟਾ cos theta sin theta ਤੇ ਜਮਾ sin theta cos theta ਬਟਾ cos theta sin theta। Sin theta cos theta cos theta sin theta ਕੱਟ ਗਏ, ਇੱਕੋ ਚੀਜ਼ ਹੈ ਦੋਨੋਂ, ਅੱਗੇ ਪਿੱਛੇ ਲਿਖੇ ਨੇ, ਹੋਰ ਕੋਈ ਫਰਕ ਨਹੀਂ ਹੈਗਾ। ਇਹ ਕੱਟ ਗਿਆ, ਇਹ ਕੱਟ ਗਿਆ, ਤੇ ਇੱਥੇ ਕੀ ਰਹਿ ਗਿਆ? ਇੱਕ ਰਹਿ ਗਿਆ, ਇੱਥੇ ਇੱਕ ਰਹਿ ਗਿਆ। ਤੇ ਇੱਕ ਬਟਾ cos theta ਕਿਹਦੇ ਬਰਾਬਰ ਹੁੰਦਾ ਹੈ? Secant theta ਦੇ ਬਰਾਬਰ। ਤੇ ਇੱਕ ਬਟਾ sin theta ਕਿਹਦੇ ਬਰਾਬਰ ਹੁੰਦਾ ਹੈ? Cosecant theta ਦੇ ਬਰਾਬਰ। ਤੇ ਇੱਥੇ ਬਚ ਗਿਆ ਇੱਕ। ਸੋ secant theta cosecant theta ਜਮਾ ਇੱਕ, ਇਹੀ ਸਾਡਾ ਸੱਜਾ ਪਾਸਾ ਸੀਗਾ, ਸੋ ਬਰਾਬਰ ਸੱਜਾ ਪਾਸਾ। ਸੋ ਇਸ ਤਰ੍ਹਾਂ ਸਾਡੀ ਇਹ ਸਰਵਸਮਤਾ ਵੀ ਸਿੱਧ ਹੋ ਗਈ। ਸੋ ਪਿਆਰੇ ਵਿਦਿਆਰਥੀਓ, ਚੌਥੇ ਸਵਾਲ ਦੇ ਪਹਿਲੇ ਤਿੰਨ ਭਾਗ ਸੀ ਹੈ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।